ਯੂਰਪ ਤਕੜਾ ਖੇਡ ਕੇ ਆਇਆ।
ਆਓ ਸਾਹਮਣੇ।
ਨਿਊਜ਼ੀਲੈਂਡ ਗੱਲਾਂ ਕਰਵਾ ਕੇ ਆਇਆ।
ਗੱਲਾਂ ਕਰਵਾ ਕੇ ਆਇਆ ਕਿ ਗੱਲਾਂ ਦੀਆਂ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਤੇ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਆ ਤੇ ਯੋਧਿਆਂ ਦੀ ਵੱਖਰੀ ਜਮਾਤ ਹੁੰਦੀ ਹੈ। ਇਹ ਯੋਧੇ ਨੇ, ਜੁਝਾਰੂ ਨੇ, ਜੂਝਦੇ ਨੇ। ਆਹ ਰਮਦਾਸ ਵਾਲਾ ਚੱਕੀ ਤਿਆਰ ਹੈ। ਮੀਨੀਏ ਵਾਲੇ ਦੀਆਂ ਗੱਲਾਂ ਹੋਈਆਂ। ਆਓ ਚੱਕੀ ਰਮਦਾਸ ਤੇ ਕਹਿੰਦੇ ਆ ਦੋਦੜੇ ਭਾਦੜੇ ਪਿੰਡ ਵਾਲਾ, ਵੱਡੇ ਪਿੰਡ ਨੇ ਮੇਰੇ ਮਿੱਤਰੋ ਮਾਨਸੇ ਦੇ। ਇਧਰ ਨੋਨੀ ਪਾ kabaddi ਰਵਿੰਦਰ ਕਰ ਗੱਲ ਵੀਰਿਆ ਪੈਂਦੀ ਰੇ।
ਸਾਹਮਣੇ ਦੋਦੜੇ ਭਾਦੜੇ ਵਾਲਾ kabaddi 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 kabaddi. ਆ ਲਓ, ਆ ਲਓ, ਆ ਮੈਨੂੰ ਲੱਗਦਾ ਜਿੰਨੇ ਕੁ ਟੱਚ ਓਨੇ ਕੁ ਜੱਫੇ ਲਾ ਗਿਆ ਸ਼ੇਰਪੁਰੀਆ ਸੱਤੂ ਮੇਰੇ ਮਿੱਤਰੋ, ਸਿਰਾ ਕਰਵਾ ਗਿਆ ਨਕੋਦਰ ਦੇ ਵਿੱਚ। ਆਓ ਸਾਹਮਣੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਇਸ ਵੇਲੇ ਨੌਜਵਾਨ ਸੋਨੀ ਦੋਦੜੇ ਭਾਦੜੇ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ। ਪੁਆਇੰਟ ਇਸ ਵੇਲੇ ਮੇਰੇ ਵੀਰੋ ਰੇਡਰ ਦਾ ਹੈ। ਚੱਲ ਵੀ ਘੋੜਿਆ ਪਰ।